ਅੰਮ੍ਰਿਤਸਰ ਦੇ ਛੇਹਰਟਾ 'ਚ ਲੁੱਟ ਖੋਹ ਦੀ ਵਾਰਦਾਤ ਕਰਨ ਵਾਲੇ ਵਿਰੁੱਧ ਤੁਰੰਤ ਕਾਰਵਾਈ ਕਰਦਿਆਂ ਅੰਮ੍ਰਿਤਸਰ ਪੁਲਿਸ ਨੇ ਚੌਵੀ ਘੰਟੇ ਅੰਦਰ ਹੀ ਦੋਸ਼ੀ ਨੂੰ ਕੀਤਾ ਗ੍ਰਿਫਤਾਰ। ਉਸ ਕੋਲੋਂ ਚੋਰੀ ਦਾ ਮੋਬਾਈਲ, ਵਾਰਦਾਤ 'ਚ ਵਰਤਿਆ ਮੋਟਰਸਾਈਕਲ, ਦਾਤਰ ਅਤੇ ਇੱਕ ਪਿਸਟਲ ਵੀ ਕੀਤਾ ਬਰਾਮਦ। ਇਸ ਨੂੰ ਲੈ ਕੇ ACP ਸ਼ਿਵਦਰਸ਼ਨ ਸਿੰਘ ਨੇ ਅਹਿਮ ਖੁਲਾਸੇ ਕੀਤੇ ਹਨ, ਜਿਸ ਵਿੱਚ ਉਹਨਾਂ ਨੇ ਦੱਸਿਆ ਕਿ ਦੋਸ਼ੀ ਦੀ ਪਹਿਚਾਣ ਰਾਜਵੀਰ ਸਿੰਘ ਉਰਫ ਰਾਜਾ ਵਜੋਂ ਹੋਈ ਹੈ, ਜਿਸ ਦੇ ਖਿਲਾਫ ਪਹਿਲਾਂ ਵੀ ਤਿੰਨ ਮੁਕੱਦਮੇ ਦਰਜ ਹਨ। ਇਸ ਤੋਂ ਇਲਾਵਾ ACP ਸ਼ਿਵਦਰਸ਼ਨ ਸਿੰਘ ਨੇ ਦੱਸਿਆ ਕਿ ਇੱਕ ਹੋਰ ਸ਼ਿਵਦਰਸ਼ਨ ਸਿੰਘ ਨੇ ਛੇਹਰਟਾ ਏਰੀਏ ਅੰਦਰ ਹੀ ਨਾਰਾਇਣਗੜ੍ਹ ਗੋਲੀ ਵਿੱਚ ਮਾਮਲੇ ਸੰਬੰਧੀ ਹੋਰ ਵੀ ਜਾਣਕਾਰੀ ਦਿੱਤੀ ਹੈ। ਇਸ ਤੋਂ ਇਲਾਵਾ ਸ਼ਿਵਦਰਸ਼ਨ ਸਿੰਘ ਵੱਲੋਂ ਜੋ ਬੀਤੇ ਦਿਨੀ ਇੱਕ ਗੋਲੀ ਦਾ ਮਾਮਲਾ ਸਾਹਮਣੇ ਆਇਆ ਸੀ, ਉਸ ਨੂੰ ਲੈ ਕੇ ਵੀ ਅਹਿਮ ਖੁਲਾਸੇ ਕੀਤੇ ਹਨ। ਸੁਣਾਉਂਦੇ ਹਾਂ ਤੁਹਾਨੂੰ ਕੀ ਕੁਝ ਕਿਹਾ ਦੋ ਵੱਖ-ਵੱਖ ਮਾਮਲਿਆਂ ਸੰਬੰਧੀ ਸ਼ਿਵਦਰਸ਼ਨ ਸਿੰਘ ACP ਨੇ।
ਮਿਤੀ ਇੱਕੀ ਬਾਰਾਂ ਦੋ ਹਜ਼ਾਰ ਪੱਚੀ ਨੂੰ ਵਕਤ ਕਰੀਬ ਸੱਤ ਵਜੇ ਮੋਨਕਾ ਪਤਨੀ ਸਰਬਜੀਤ ਕੌਰ, ਜੋ ਕਿ ਜੋੜਾ ਫਾਟਕ ਦੀ ਰਹਿਣ ਵਾਲੀ ਹੈ ਅਤੇ ਛੇਹਰਟੇ ਦੇ ਏਰੀਏ ਵਿੱਚ ਇੱਕ ਪ੍ਰਾਈਵੇਟ ਦੁਕਾਨ ਤੇ ਨੌਕਰੀ ਕਰਦੀ ਸੀ, ਆਪਣੇ ਪੇਕੇ ਘਰ ਕਰਤਾਰ ਨਗਰ ਜਾ ਰਹੀ ਸੀ ਕਿ ਰਸਤੇ ਵਿੱਚ ਕਾਲੇ ਰੰਗ ਦੇ ਸਪਲੈਂਡਰ ਮੋਟਰਸਾਈਕਲ ਤੇ ਦੋ ਨੌਜਵਾਨ ਆਏ, ਜਿਨ੍ਹਾਂ ਕੋਲ ਤੇਜ਼ ਧਾਰ ਹਥਿਆਰ ਵਿਖਾ ਕੇ ਮੋਨਕਾ ਪਾਸੋਂ ਉਸ ਦਾ ਮੋਬਾਈਲ ਫੋਨ ਅਤੇ ਪਰਸ ਖੋਹ ਲਿਆ। ਮੋਬਾਈਲ ਫੋਨ ਦੇ ਕਵਰ ਵਿੱਚ ਦਸ ਸੌ ਸੱਠ ਰੁਪਏ ਸੀ ਅਤੇ ਉਹਦੇ ਪਰਸ ਵਿੱਚ ਤਿੰਨ ਹਜ਼ਾਰ ਰੁਪਏ ਸੀ, ਜਿਸ ਦੇ ਸਬੰਧ ਵਿੱਚ ਥਾਣਾ ਛੇਹਰਟਾ ਵਿਖੇ ਮੁਕੱਦਮਾ ਨੰਬਰ ਦੋ ਸੌ ਸਤਾਹਠ ਦਰਜ ਕਰਕੇ ਜਿਹੜਾ ਮੁੱਖ ਅਫਸਰ ਥਾਣਾ ਇੰਸਪੈਕਟਰ ਲਵਪ੍ਰੀਤ ਸਿੰਘ ਅਤੇ ਉਹਨਾਂ ਦੀ ਟੀਮ ਵੱਲੋਂ ਜਿਹੜਾ ਤਫਤੀਸ਼ ਸ਼ੁਰੂ ਕੀਤੀ ਅਤੇ ਮਾਨਯੋਗ ਸੀਪੀ ਸਾਹਿਬ ਦੀਆਂ ਹਦਾਇਤਾਂ ਤੇ ਏਡੀਸੀਪੀ ਟੂ ਸਾਹਿਬ ਜੀ ਦੇ ਦਿਸ਼ਾ ਨਿਰਦੇਸ਼ਾਂ ਤੇ ਜਿਹੜਾ ਚੌਵੀ ਘੰਟੇ ਦੇ ਅੰਦਰ ਅੰਦਰ ਹੀ ਦੋਸ਼ੀਆਂ ਨੂੰ ਸ਼ਨਾਖਤ ਕਰਕੇ ਅਤੇ ਉਹਨਾਂ ਨੂੰ ਗ੍ਰਿਫਤਾਰ ਕੀਤਾ। ਉਹਨਾਂ ਪਾਸੋਂ ਵਾਰਦਾਤ ਵਿੱਚ ਵਰਤਿਆ ਗਿਆ ਮੋਟਰਸਾਈਕਲ ਅਤੇ ਦਾਤਰ ਅਤੇ ਖੋਹ ਕੀਤਾ ਮੋਬਾਈਲ ਫੋਨ ਸਮੇਤ ਜਿਹੜੇ ਪੈਸੇ ਸੀ ਉਹ ਬਰਾਮਦ ਕੀਤੇ। ਇਹ ਜਿਹੜਾ ਦੋਸ਼ੀ ਇਹਨਾਂ ਵਿੱਚ ਰਾਜਵੀਰ ਸਿੰਘ ਆ, ਉਹਦੇ ਖਿਲਾਫ ਤਿੰਨ ਮੁਕੱਦਮੇ ਪਹਿਲਾਂ ਵਹੀਕਲ ਚੋਰੀ ਦੇ ਦਰਜ ਨੇ, ਜਿਸ 'ਚ ਜ਼ਮਾਨਤ ਤੇ ਆ ਚੁੱਕਾ। ਦੂਜਾ ਦੋਸ਼ੀ, ਉਹਦੇ ਖਿਲਾਫ ਫਿਲਹਾਲ ਕੋਈ ਮੁਕੱਦਮਾ ਦਰਜ ਨਹੀਂ ਹੈ। ਇਸ ਸਬੰਧ 'ਚ ਦੋਸ਼ੀਆਂ ਦਾ ਰਿਮਾਂਡ ਹਾਸਲ ਕੀਤਾ ਗਿਆ ਵਾ। ਹੋਰ ਵੀ ਡੂੰਘਾਈ ਨਾਲ ਪੁੱਛਗਿੱਛ ਜਾਰੀ ਹੈ ਅਤੇ ਹੋਰ ਵੀ ਵਾਰਦਾਤਾਂ ਟਰੇਸ ਹੋਣ ਦੀ ਉਮੀਦ ਹੈ। ਅੱਜ ਛੇ ਕੁ ਵਜੇ ਦੇ ਕਰੀਬ ਨਾਰਾਇਣਗੜ੍ਹ ਏਰੀਆ ਥਾਣਾ ਛੇਹਰਟੇ ਦੇ ਅਹ ਦੇ ਅਧੀਨ ਪੈਂਦਾ ਹੈ, ਉੱਥੇ ਇੱਕ ਗੋਲੀ ਚੱਲਣ ਦੀ ਘਟਨਾ ਵਾਪਰੀ ਸੀ। ਇਸ ਦੇ ਸਬੰਧ ਵਿੱਚ ਮੈਂ ਦੱਸਣਾ ਚਾਹੁੰਦਾ ਹਾਂ ਕਿ ਇਸ ਵਿੱਚ ਜਸਪਾਲ ਸਿੰਘ ਨਾਂ ਦਾ ਇੱਕ ਨੌਜਵਾਨ ਜ਼ਖਮੀ ਹੋਇਆ ਵਾ। ਜਿਸ ਵਿਅਕਤੀ ਤੇ ਦੋਸ਼ ਲੱਗਾ ਕਿ ਉਸਨੇ ਗੋਲੀ ਚਲਾਈ, ਉਸ ਦਾ ਨਾਮ ਹਰਪ੍ਰੀਤ ਸਿੰਘ ਹੈਪੀ ਹੈ ਤੇ ਉਸ ਦਾ ਭਰਾ ਪਾਰਸ ਸਿੰਘ ਹੈ। ਇਹ ਦੋਨੋਂ ਭਰਾ ਇੱਕ ਐਕਸਯੂਵੀ ਗੱਡੀ 'ਚ ਉੱਥੋਂ ਲੰਘ ਰਹੇ ਸੀ। ਘਟਨਾ ਸਥਾਨ ਦੀ ਬੈਕ ਸਾਈਡ ਤੇ ਗਲੀ ਵਿੱਚ ਇਹਨਾਂ ਦੋਨਾਂ ਦਾ ਘਰ ਹੈ ਅਤੇ ਰਸਤੇ ਵਿੱਚ ਜਸਪਾਲ ਸਿੰਘ ਨਾਂ ਦਾ ਵਿਅਕਤੀ ਖੜਾ ਸੀ। ਕਿਸੇ ਗੱਲ ਨੂੰ ਲੈ ਕੇ ਇਹਨਾਂ ਦੀ ਮਾਮੂਲੀ ਤੂੰ ਤੂੰ ਮੈਂ ਮੈਂ ਹੋਈ, ਜਿਸ ਤੋਂ ਤੈਸ਼ ਵਿੱਚ ਆ ਕੇ ਹਰਪ੍ਰੀਤ ਸਿੰਘ ਹੈਪੀ ਨੇ ਜਿਹੜੀ ਉੱਥੇ ਗੇਟ ਵਿੱਚ ਗੋਲੀ ਮਾਰੀ ਅਤੇ ਗੋਲੀ ਗੇਟ ਤੋਂ ਰੈਕੂਜੇਟ ਹੁੰਦੀ ਹੋਈ ਜਸਪਾਲ ਸਿੰਘ ਦੀ ਲੱਤ ਵਿੱਚ ਲੱਗੀ, ਜਿਸ ਨਾਲ ਉਹ ਜ਼ਖਮੀ ਹੋ ਗਿਆ, ਜਿਸ ਨੂੰ ਇਲਾਜ ਲਈ ਗੁਰੂ ਨਾਨਕ ਦੇਵ ਹਸਪਤਾਲ ਦਾਖਲ ਕਰਾਇਆ ਗਿਆ ਵਾ। ਇਸ ਸਬੰਧ 'ਚ ਅਸੀਂ ਜਸਪਾਲ ਸਿੰਘ ਦੇ ਬਿਆਨ ਲੈ ਕੇ ਮੁਕੱਦਮਾ ਦਰਜ ਕਰ ਰਹੇ ਹਾਂ ਅਤੇ ਦੋਸ਼ੀਆਂ ਨੂੰ ਗ੍ਰਿਫਤਾਰ ਕਰਨ ਲਈ ਵੱਖ-ਵੱਖ ਟੀਮਾਂ ਭੇਜੀਆਂ ਗਈਆਂ ਨੇ। ਜਲਦੀ ਇਹਨਾਂ ਦੋਸ਼ੀਆਂ ਨੂੰ ਗ੍ਰਿਫਤਾਰ ਕਰ ਲਿਆ ਜਾਵੇਗਾ। ਇੱਥੇ ਮੈਂ ਇਹ ਵੀ ਦੱਸਣਾ ਚਾਹੁੰਦਾ ਕਿ ਜਸਪਾਲ ਸਿੰਘ ਨਾਂ ਦਾ ਜਿਹੜਾ ਨੌਜਵਾਨ ਹੈ, ਇਹਦੇ ਤੇ ਵੀ ਨਸ਼ੇ ਦੇ ਮੁਕੱਦਮੇ ਦਰਜ ਨੇ ਅਤੇ ਜਿਹੜੇ ਦੋਸ਼ੀ ਹਰਪ੍ਰੀਤ ਸਿੰਘ ਹੈਪੀ ਹੈ ਤੇ ਉਸਦਾ ਭਰਾ ਪਾਰ ਸਿੰਘ ਹੈ, ਇਹਨਾਂ ਦੇ ਖਿਲਾਫ ਵੀ ਨਸ਼ੇ ਦੇ ਅਤੇ ਆਰਮ ਐਕਟ ਦੇ ਮੁਕੱਦਮੇ ਦਰਜ ਨੇ। ਪਾਰਸ ਸਿੰਘ ਥੋੜੇ ਦਿਨ ਪਹਿਲਾਂ ਹੀ ਬੇਲ ਤੇ ਬਾਹਰ ਆਇਆ ਸੀ ਤੇ ਇਹਨਾਂ ਦੇ ਖਿਲਾਫ ਅਸੀਂ ਸਖਤ ਕਾਨੂੰਨੀ ਕਾਰਵਾਈ ਕਰ ਰਹੇ ਹਾਂ ਤੇ ਇਹਨਾਂ ਨੂੰ ਜਲਦੀ ਹੀ ਗ੍ਰਿਫਤਾਰ ਕਰ ਲਿਆ ਜਾਊਗਾ। ਇਹਨਾਂ ਦਾ ਕਿਸੇ ਮਾਮੂਲੀ ਗੱਲ ਤੋਂ ਉੱਥੋਂ ਲੰਘਣ ਤੋਂ ਲੈ ਕੇ ਝਗੜਾ ਹੋਇਆ ਸੀ। ਇਸ ਕਰਕੇ ਇਹਨਾਂ ਨੇ ਜਿਹੜਾ ਵਾ ਹਰਪ੍ਰੀਤ ਸਿੰਘ ਅਤੇ ਉਸਦੇ ਭਰਾ ਪਾਰਸ ਸਿੰਘ ਨੇ ਜਸਪਾਲ ਸਿੰਘ ਨੂੰ ਗੋਲੀ ਚ- ਅਹ ਚਲਾ ਕੇ ਜ਼ਖਮੀ ਕੀਤਾ ਹੈ।